ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਗੋਭੀ ਦੀ ਫਸਲ ਦਿਖਾ ਰਹੇ ਹਾਂ ਅਤੇ ਅਸੀਂ ਤੁਹਾਨੂੰ ਕੀ ਦੱਸਣਾ ਚਾਹੁੰਦੇ ਹਾਂ ਵੀ ਗੋਭੀ ਦੀ ਖੇਤੀ ਕਰਕੇ ਗੋਭੀ ਦਾ ਝਾੜ ਕਿਵੇਂ ਵੱਧ ਲਿਆ ਜਾ ਸਕਦਾ। ਅਸੀਂ ਪਹਿਲਾਂ ਵੀ ਵੀਡੀਓ ਦੇ ਵਿੱਚ ਪਨੀਰੀ ਤਿਆਰ ਕਰਨੀ ਵੀ ਦੱਸੀ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਅਸੀਂ ਗੋਭੀ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਚਾਹੁੰਦੇ ਹਾਂ। ਪਹਿਲਾਂ ਅਸੀਂ ਪਨੀਰੀ ਦੀ ਦਿੱਤੀ ਆ, ਇਸੇ ਤਰ੍ਹਾਂ ਹੀ ਅਸੀਂ ਗੋਭੀ ਦੇ ਬਾਰੇ ਪੂਰੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਗੋਭੀ ਦੀ ਫਸਲ ਲਈ ਕੀ ਆ, ਵਾਹਣ ਨੂੰ ਚੰਗੀ ਤਰ੍ਹਾਂ ਵਾਹਿਆ ਜਾਂਦਾ। ਜੇ ਹੋ ਸਕੇ ਤਾਂ ਰੂੜੀ ਦਾ ਵਧੀਆ ਗਲਿਆ ਹੋਇਆ ਖਾਦ ਮਿਲੇ ਤਾਂ ਇਸ ਦੀਆਂ 4-5 ਟਰਾਲੀਆਂ ਪਾ ਲੈਣੀਆਂ ਚਾਹੀਦੀਆਂ ਨੇ। ਟਰਾਲੀਆਂ ਪਾਉਣ ਤੋਂ ਬਾਅਦ ਵਾਹਣ ਦੀ ਚੰਗੀ ਡੂੰਘੀ ਵਾਹੀ ਕਰਨੀ ਚਾਹੀਦੀ ਹੈ ਅਤੇ ਵਾਹਣ ਲੇਜ਼ਰ ਲੇਵਲ ਵੀ ਹੋਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਵਾਹਣ ਪੂਰਾ ਡੂੰਘਾ ਵਾਹਿਆ ਗਿਆ, ਤਿਆਰ ਹੋ ਗਿਆ, ਤਾਂ ਉਸ ਦੇ ਵਿੱਚ 2 ਥੈਲੇ DAP, ਅੱਧਾ ਥੈਲਾ ਮੇਰੇ ਟੋਪ ਪੋਟਾਸ ਦਾ ਪਾ ਲੈਣਾ ਚਾਹੀਦਾ। ਉਸ ਦੇ ਵਿੱਚ 4 ਕਿਲੋ ਮੈਕੋਰਾਜਾ ਵੀ ਪਾਉਣਾ ਚਾਹੀਦਾ। ਇਸ ਤੋਂ ਬਾਅਦ ਕੀ ਆ, ਆਪਾਂ ਜਾਂ ਤਾਂ ਹੱਥਾਂ ਵਾਲੇ ਜਿੰਦਰੇ ਨਾਲ ਜਾਂ ਕੋਈ ਟਰੈਕਟਰ ਦੇ ਵਾਲਾ ਵੀ ਜਿੰਦਰਾ ਹੁੰਦਾ ਜਿਹੜਾ ਡਬਲ ਖਾਲ ਬਣਾਉਂਦਾ, ਉਹ ਵੀ ਵੱਟਾਂ ਬਣਾ ਦਿੰਦਾ, 2 ਵੱਟਾਂ ਬਣਾਉਂਦਾ, ਜਾਂ ਫਿਰ ਮਟਰਾਂ ਦੀ ਮਸ਼ੀਨ ਨਾਲ ਇਹਦੀਆਂ ਜਿਹੜੀਆਂ ਖੇਲਾਂ ਨੇ ਉਹ ਬਣਾ ਲੈਣੀਆਂ ਨੇ। ਖੇਲਾਂ ਬਣਾਉਣ ਤੋਂ ਬਾਅਦ ਕੀ ਕਰਨਾ, ਜਿਹੜੀ ਖੇਲਾਂ ਦੀ ਲੰਬਾਈ ਆ ਉਹ 50 ਫੁੱਟ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਕੁਛ ਵੀਰ ਕੀ ਕਰਦੇ ਨੇ, 1 ਏਕੜ ਦੀ ਲੰਬਾਈ ਲਗਭਗ 200 220 ਫੁੱਟ ਹੁੰਦੀ ਹੈ, ਪੂਰੀ ਲੰਬਾਈ ਰੱਖ ਲੈਂਦੇ ਨੇ। ਪੂਰੀ ਲੰਬਾਈ ਰੱਖਣ ਦੇ ਨਾਲ ਪਾਣੀ ਆ ਜਿਹੜਾ, ਪਾਣੀ ਵੀ ਜ਼ਿਆਦਾ ਵੇਸਟੇਜ ਹੁੰਦਾ, ਜ਼ਿਆਦਾ ਪਾਣੀ ਫਿਰ ਇਹਦੇ ਵਿੱਚ ਖੜ੍ਹ ਜਾਂਦਾ ਅਤੇ ਫਸਲ ਨੂੰ ਖਰਾਬ ਕਰਦਾ। ਇਸ ਲਈ ਤੁਹਾਨੂੰ 50 ਤੋਂ 70 ਫੁੱਟ ਲੰਬਾਈ ਤੋਂ ਜ਼ਿਆਦਾ ਇਸ ਦੀਆਂ ਓਲੀਆਂ ਨਹੀਂ ਰੱਖਣੀਆਂ ਚਾਹੀਦੀਆਂ ਜਾਂ ਵੱਟਾਂ ਨਹੀਂ ਰੱਖਣੀਆਂ ਚਾਹੀਦੀਆਂ। ਦੇਖੋ ਜੀ, ਇਹ ਸਾਡੀ ਫਸਲ ਲਗਭਗ 1.5 ਮਹੀਨੇ ਦੀ ਹੋ ਚੁੱਕੀ ਹੈ। ਇਹ 2 ਨਵੰਬਰ ਦੀ ਲਾਈ ਹੋਈ ਹੈ ਜੀ। ਵਾਹਣ ਨੂੰ ਤਿਆਰ ਕਰਕੇ ਵੱਟਾਂ ਬਣ ਗਈਆਂ। ਵੱਟਾਂ ਬਣਾਉਣ ਤੋਂ ਬਾਅਦ ਕੀ ਕਰਨਾ, ਜਿਹੜੀ ਆਪਣੀ ਪਨੀਰੀ ਬੀਜੀ ਹੁੰਦੀ ਆ ਜਾਂ ਪਨੀਰੀ ਆਪਾਂ ਲੈ ਕੇ ਆਉਂਦੇ ਹਾਂ। ਅਸਲ ਵਿੱਚ ਮੈਂ ਜ਼ਿਮੀਂਦਾਰ ਭਾਈਆਂ ਨੂੰ ਅਪੀਲ ਕਰਦਾ ਵੀ ਜਿਹੜੀ ਪਨੀਰੀ ਆ ਉਹ ਆਪ ਹੀ ਬੀਜਿਆ ਕਰੋ। ਹੁਣ ਕਈ ਵੀਰਾਂ ਦੇ ਸਵਾਲ ਆਉਣਗੇ ਵੀ ਪਨੀਰੀ ਦੀ ਕਿਹੜੀ ਵਰਾਇਟੀ ਬੀਜੀਏ। ਇਹ ਵਰਾਇਟੀ ਟਾਈਮ ਟੇਬਲ ਦੇ ਹਿਸਾਬ ਨਾਲ ਆ। ਇਹਦੇ ਲਈ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਦੱਸ ਸਕਦਾ ਵੀ ਕਿਸ ਟਾਈਮ ਕਿਸ, ਕਿਉਂਕਿ ਪੂਰਾ ਸਾਲ ਗੋਭੀ ਦੀ ਖੇਤੀ ਅੱਜ ਕੱਲ੍ਹ ਪੰਜਾਬ ਹਰਿਆਣੇ ਦੇ ਵਿੱਚ ਹੋਣ ਲੱਗ ਪਈ। ਇਸ ਕਰਕੇ ਮਤਲਬ ਵਰਾਇਟੀ ਦੀ ਚੋਣ ਟਾਈਮ ਟੇਬਲ ਦੇ ਹਿਸਾਬ ਨਾਲ ਕੀਤੀ ਜਾਂਦੀ ਆ ਤਾਂ ਹੀ ਠੀਕ ਰਹਿੰਦੀ ਹੈ। ਜੇਕਰ ਗਲਤ ਟਾਈਮ ਟੇਬਲ ਦੇ ਹਿਸਾਬ ਨਾਲ ਵਰਾਇਟੀ ਦੀ ਚੋਣ ਕੀਤੀ ਜਾਵੇ ਤਾਂ ਉਹ ਨਿੱਸਰ ਜਾਂਦੀ ਹੈ, ਕਿਉਂਕਿ ਇਹ ਤਾਪਮਾਨ ਦੇ ਅਕੋਰਡਿੰਗ ਹੀ ਹੁੰਦੀਆਂ ਨੇ ਲਗਭਗ ਸਾਰੀਆਂ ਵਰਾਇਟੀਆਂ। ਹੁਣ ਤਾਂ ਪੂਰੀ ਗਰਮੀ ਦੇ ਵਿੱਚ ਵੀ ਗੋਭੀ ਦੀ ਖੇਤੀ ਕੀਤੀ ਜਾ ਸਕਦੀ ਹੈ, ਕੋਈ ਦਿੱਕਤ ਨਹੀਂ। ਅਤੇ ਤੁਸੀਂ ਕੀ ਕਰਨਾ, ਉਦੋਂ ਬਾਅਦ ਜਦੋਂ ਆਪਾਂ ਵੱਟਾਂ ਪਾ ਲਈਆਂ ਤਾਂ ਖੇਤ ਨੂੰ ਪਾਣੀ ਲਾ ਦੇਣਾ। ਪਾਣੀ ਲਾਉਣ ਤੋਂ ਬਾਅਦ ਉਹ ਆਪਣੀਆਂ ਜ਼ਮੀਨਾਂ 'ਤੇ ਨਿਰਭਰ ਕਰਦਾ ਕਿੰਨਾ ਕੁ ਪਾਣੀ ਲਾਉਣਾ, ਕਿੰਨੀ ਕੁ ਸੇਮ ਆਉਂਦੀ ਹੈ। ਕਈ ਵਾਹਣਾਂ ਦੇ ਵਿੱਚ ਬਹੁਤ ਘੱਟ ਸੇਮ ਆਉਂਦੀ ਹੈ, ਫਿਰ ਉੱਥੇ ਪਾਣੀ ਵੀ ਜ਼ਿਆਦਾ ਲੱਗਦਾ ਜਾਂ ਸਾਈਡ 'ਤੇ ਨੀਚੇ ਬੂਟਾ ਲਾਇਆ ਜਾਂਦਾ। ਜੇਕਰ ਰੇਸਲਾ ਵਾਹਣ ਹੈਗਾ, ਉਹ ਵਾਹਣਾਂ ਦੇ ਵਿੱਚ ਤਾਂ ਸੇਮ ਬਹੁਤ ਆਉਂਦੀ ਹੈ, ਤਾਂ ਬੂਟੇ ਨੂੰ ਆਪਾਂ ਸਿਰੇ ਟੀਸੀ 'ਤੇ ਲਾ ਸਕਦੇ ਹਾਂ। ਵੱਟਾਂ ਨੂੰ ਬਾਹਲੀਆਂ ਉੱਚੀਆਂ ਵੀ ਨਹੀਂ ਪਾਉਣੀਆਂ ਚਾਹੀਦੀਆਂ ਤਾਂ ਕਿ ਪਾਣੀ ਦੀ ਸੇਮ ਨਾ ਆਵੇ, ਇਸ ਚੀਜ਼ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਉਸ ਤੋਂ ਬਾਅਦ ਕੀ ਕਰਨਾ ਆਪਾਂ ਨੇ, ਪਨੀਰੀ ਪੁੱਟ ਕੇ 25 ਤੋਂ 30 ਦਿਨਾਂ ਦੀ ਪਨੀਰੀ ਪੁੱਟ ਕੇ ਉਸ ਨੂੰ ਮਤਲਬ ਆਪਾਂ 9-10 ਇੰਚ ਦੇ ਫਾਸਲੇ 'ਤੇ ਬੂਟੇ ਤੋਂ ਬੂਟਾ ਲਾਉਣਾ ਚਾਹੀਦਾ। ਜਿਹੜੀ ਲਾਈਨ ਤੋਂ ਲਾਈਨ ਦਾ ਫਾਸਲਾ, ਜਿਵੇਂ ਵੱਟ ਤਾਂ ਦੇਖੋ ਕੁਛ ਜ਼ਿਆਦਾ ਏਰੀਆ ਘੇਰਦੀ ਹੈ, ਉਹ ਲਗਭਗ 1.5 ਕੁ ਫੁੱਟ ਦਾ ਹੋਣਾ ਚਾਹੀਦਾ। 1 ਏਕੜ ਦੇ ਵਿੱਚ ਲਗਭਗ ਤੁਸੀਂ ਮੰਨ ਕੇ ਚੱਲੋ 18,000 ਤੋਂ 22,000 ਦੇ ਵਿੱਚ ਬੂਟਾ ਲੱਗਦਾ ਗਾ, ਜਿਹੜਾ ਕਿ ਫੁੱਲ ਗੋਭੀ ਦਾ ਲੱਗਦਾ। ਉਸ ਤੋਂ ਬਾਅਦ ਕੀ ਕਰਨਾ, ਜਦੋਂ ਆਪਾਂ ਲਾ ਦਿੱਤੀ, ਜੇ ਹੋ ਸਕੇ ਪਨੀਰੀ ਪੁੱਟ ਕੇ ਉਸਨੂੰ ਕਾਰਬੈਂਡਾਜੀਮ ਦੇ 1% ਘੋਲ ਵਿੱਚ ਆਪਾਂ ਉਹਦੀਆਂ ਜੜ੍ਹਾਂ ਭਿਉਂ ਕੇ ਲਾ ਦਈਏ ਤਾਂ ਬਾਹਲੀ ਵਧੀਆ ਗੱਲ ਆ, ਤਾਂ ਕਿ ਉਸ ਨਾਲ ਫੰਗਸ ਦਾ ਅਟੈਕ ਨਹੀਂ ਹੁੰਦਾ। ਜੇਕਰ ਤੁਸੀਂ ਔਰਗੈਨਿਕ ਦੇ ਵਿੱਚ ਜਾਂਦੇ ਹੋ, ਕੈਮੀਕਲ ਦੇ ਵਿੱਚ ਨਹੀਂ ਜਾਣਾ, ਤਾਂ ਟ੍ਰਾਈਕੋਡਰਮਾ ਦੇ ਵਿੱਚ ਆਪਾਂ ਉਸ ਦੀਆਂ ਜੜ੍ਹਾਂ ਨੂੰ ਡਰਿੰਚਿੰਗ ਕਰਕੇ ਫੇਰ ਲਾ ਸਕਦੇ ਹਾਂ। ਲਾਉਣ ਤੋਂ ਬਾਅਦ ਕੀ ਆ, ਪਾਣੀ ਆਪਾਂ ਪਹਿਲਾਂ ਲਾ ਤਾ, ਪਾਣੀ ਲਾਉਣ ਤੋਂ ਬਾਅਦ ਆਪਾਂ ਨੇ ਪਨੀਰੀ ਲਾਤੀ। ਪਨੀਰੀ ਦਾ ਜਿਹੜਾ ਟਾਈਮ ਟੇਬਲ ਆ, ਸਰਦੀ ਦੇ ਵਿੱਚ ਕੋਈ ਦਿੱਕਤ ਨਹੀਂ, ਗਰਮੀ ਦੇ ਵਿੱਚ ਤਾਂ ਸ਼ਾਮ ਦੇ ਟਾਈਮ ਠੰਡੇ ਟਾਈਮ ਲਾਉਣਾ ਚਾਹੀਦਾ। ਉਸ ਤੋਂ ਬਾਅਦ ਕੀ ਆ, ਆਪਾਂ ਇਸ ਨੂੰ ਜਿਵੇਂ ਮੰਨ ਲਓ ਵੀ ਉਦੋਂ 10 ਦਿਨਾਂ ਬਾਅਦ ਜ਼ਮੀਨ ਦੇ ਹਿਸਾਬ ਨਾਲ ਆਪਾਂ ਪਾਣੀ ਲਾਉਣਾ ਅਤੇ ਥੋੜ੍ਹਾ ਯੂਰੀਆ ਪਾਉਣਾ। ਜਿਹੜਾ ਯੂਰੀਆ ਉਹ 1 ਏਕੜ ਦਾ ਆਪਾਂ ਮੰਨ ਕੇ ਚੱਲੋ 5, 7, 10 ਕਿੱਲੋ ਦੇ ਲਗਭਗ ਪਾ ਦੇਣਾ। ਉਸ ਤੋਂ ਬਾਅਦ ਜੇਕਰ ਇਹਦੇ ਵਿੱਚ ਨਦੀਨ ਹੁੰਦੇ ਨੇ ਤਾਂ ਨਦੀਨਾਂ ਨੂੰ ਇਹ ਕੰਟਰੋਲ ਕਰਨ ਲਈ ਗੁਡਾਈ ਕਰਕੇ ਮਿੱਟੀ ਲਗਾ ਦੇਣੀ ਚਾਹੀਦੀ ਹੈ।
ਮਿੱਟੀ ਲਗਾਉਣ ਤੋਂ ਬਾਅਦ ਫਿਰ ਅੱਗੇ ਤੁਹਾਨੂੰ ਪਤਾ ਹੀ ਹੈ, ਯੂਰੀਆ ਆਪਣੇ ਮੁਤਾਬਕ ਇੱਕ ਬੋਰੀ, ਡੇਢ ਬੋਰੀ, ਦੋ ਬੋਰੀ ਤੱਕ ਵੀ ਪਹੁੰਚ ਜਾਂਦੇ ਨੇ ਜ਼ਿਮੀਂਦਾਰ, ਤਾਂ ਯੂਰੀਆ ਆਪਣੇ ਵਾਹਣ ਦੇ ਅਤੇ ਤਾਕਤ ਦੇ ਹਿਸਾਬ ਨਾਲ ਪਾਉਣਾ ਚਾਹੀਦਾ। ਉਸ ਤੋਂ ਬਾਅਦ ਜਦੋਂ ਆਪਣੀ 15 ਦਿਨਾਂ ਦੀ ਫਸਲ ਹੋ ਜਾਂਦੀ ਆ, ਤਾਂ ਗਰਮੀ ਰੁੱਤ ਦੇ ਵਿੱਚ ਤਾਂ ਸੁੰਡੀ ਦਾ ਵੀ ਧਿਆਨ ਰੱਖਣਾ ਪੈਂਦਾ ਅਤੇ ਸਰਦੀ ਦੇ ਵਿੱਚ ਤਾਂ ਬਹੁਤ ਘੱਟ ਆਉਂਦੀ ਆ, ਪਰ ਸਰਦੀ ਦੇ ਵਿੱਚ ਵੀ ਧਿਆਨ ਤਾਂ ਰੱਖਣਾ ਹੀ ਪੈਂਦਾ। ਜੇਕਰ ਸੁੰਡੀ ਹੈ ਤਾਂ ਸੁੰਡੀ ਦੇ ਹਿਸਾਬ ਨਾਲ ਸੁੰਡੀ ਦੀ ਸਪਰੇਅ ਕੀਤੀ ਜਾਂਦੀ ਹੈ। ਨਹੀਂ ਇਹਦੇ ਉੱਤੇ ਆਪਾਂ 19-19 ਦੀ 1 ਕਿਲੋ 19-19 ਨੂੰ 5 ਢੋਲੀਆਂ ਦੇ ਵਿੱਚ ਘੋਲ ਕੇ ਸਪਰੇਅ ਕਰ ਸਕਦੇ ਹਾਂ ਅਤੇ ਉਸ ਦੇ ਨਾਲ ਜਿਹੜੀ ਗੋਭੀ ਹੈ ਇਹ ਗਰੋਥ ਵੀ ਵਧੀਆ ਕਰਦੀ ਆ। ਬਾਕੀ ਕਈ ਗਰੋਥ ਹਾਰਮੋਨ ਆਉਂਦੇ ਨੇ ਕਈ ਕੰਪਨੀਆਂ ਦੇ, ਉਹਨਾਂ ਨੂੰ ਵੀ ਆਪਾਂ ਬਦਲ ਬਦਲ ਕੇ ਇਸ ਦੇ ਉੱਤੇ ਸਪਰੇਅ ਕਰ ਸਕਦੇ ਹਾਂ। ਸਪਰੇਅ ਕਰਨ ਦੇ ਨਾਲ ਬੂਟਾ ਗਰੋਥ ਵਧੀਆ ਕਰੂਗਾ ਅਤੇ ਫੇਰ ਹੀ ਝਾੜ ਬਣੂਗਾ। ਬਾਕੀ ਹੋਰ ਕੀ ਹੈ, ਇਹਦੇ ਉੱਤੇ ਬੋਰਨ ਦੀ ਅਤੇ ਕੈਲਸ਼ੀਅਮ ਦੀ ਬੜੀ ਲੋੜ ਹੁੰਦੀ ਹੈ। ਜਦੋਂ ਬੂਟਾ ਲਗਭਗ ਡੇਢ ਮਹੀਨੇ ਦਾ ਹੋ ਚੁੱਕਿਆ, ਜਿਵੇਂ ਇਹ ਹੋ ਰਹੀ ਹੈ, ਤਾਂ ਫਿਰ ਆਪਾਂ ਉਹਦੇ ਉੱਤੇ ਕੈਲਸ਼ੀਅਮ ਅਤੇ ਬੋਰਨ ਦੀ ਸਪਰੇਅ ਵੀ ਕਰਨੀ ਬਹੁਤ ਜ਼ਰੂਰੀ ਹੈ। ਇੱਕ ਦੋ ਸਪਰੇਆਂ ਕੈਲਸ਼ੀਅਮ ਅਤੇ ਬੋਰਨ ਦੀਆਂ ਕੀਤੀਆਂ ਜਾਣ, ਬਹੁਤ ਹੀ ਵਧੀਆ। ਬਾਕੀ ਆਪਾਂ ਨੂੰ ਇਹਨੂੰ ਸਾਰੇ ਤੱਤ ਦੇਣ ਦੀ ਲੋੜ ਹੁੰਦੀ ਹੈ, ਜਿਵੇਂ ਚਲੇਟਡ ਜਿੰਕ ਵਗੈਰਾ ਦੀ ਵੀ ਸਪਰੇਅ ਕਰ ਸਕਦੇ ਹਾਂ ਇਸ ਦੇ ਉੱਤੇ। ਸਾਰੇ ਤੱਤਾਂ ਦੀ ਲੋੜ ਹੁੰਦੀ ਹੈ, ਲਗਭਗ ਬਦਲ ਬਦਲ ਕੇ ਸਾਰੇ ਤੱਤਾਂ ਦੀਆਂ ਸਪਰੇਹਾਂ ਕੀਤੀਆਂ ਜਾਣ ਤਾਂ ਇਹ ਬਹੁਤ ਵਧੀਆ ਹੁੰਦੀ ਹੈ। ਇੱਕ ਇਹ ਆ, ਜਦੋਂ ਵੀ ਕੋਈ ਸਪਰੇਅ ਕਰਦੇ ਹੋ ਤਾਂ ਇਸ ਦੇ ਵਿੱਚ ਸਿਲੀਕੋਨ ਨਾਂ ਦਾ ਪ੍ਰੋਡਕਟ ਆਉਂਦਾ, ਜਿਹੜੇ ਨੂੰ ਮਤਲਬ ਹੁੰਦਾ ਤਾਂ ਸਿਲੀਕੋਨ ਸਪਰੈਡਰ ਆ, ਚਿਪਕੂ ਵੀ ਕਹਿ ਦਿੰਦੇ ਨੇ। ਉਸ ਨੂੰ 5 ml ਪਰ ਢੋਲੀ ਦੇ ਵਿੱਚ ਪਾ ਕੇ ਸਪਰੇਅ ਕਰਨੀ ਚਾਹੀਦੀ ਹੈ, ਤਾਂ ਕਿ ਇਹਦੇ ਪੱਤੇ ਦੂਸਰੇ ਹੁੰਦੇ ਨੇ, ਪੱਤਿਆਂ ਦੇ ਉੱਤੇ ਦਵਾਈ ਬਹੁਤ ਘੱਟ ਖੜ੍ਹਦੀ ਹੈ, ਇਸ ਕਰਕੇ ਉਹ ਦਵਾਈ ਵਿੱਚ ਰਚ ਸਕੇ। ਇਸ ਕਰਕੇ ਆਪਾਂ ਨੂੰ ਚਿਪਕੂ ਵੀ ਪਾਉਣਾ ਬਹੁਤ ਜ਼ਰੂਰੀ ਹੈਗਾ। ਬਾਕੀ ਟਾਈਮ ਟਾਈਮ 'ਤੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਸਾਡੀ ਵੀਡੀਓ ਦੇਖਦੇ ਰਹੋ ਅਤੇ ਅੱਗੇ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰਦੇ ਰਹੋ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਹਾਂ। ਅਸੀਂ ਜਿੰਨੀ ਕੁ ਸਾਨੂੰ ਜਾਣਕਾਰੀ ਆ ਅਸੀਂ ਦਿੰਦੇ ਰਹਿੰਦੇ ਹਾਂ। ਕੋਈ ਦਿੱਕਤ ਨਹੀਂ, ਤੁਸੀਂ ਕਾਲ ਕਰਕੇ ਵੀ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ, ਪਰ ਕਾਲ ਕਰਨ ਦਾ ਟਾਈਮ 8 ਤੋਂ ਤੁਸੀਂ 7 ਵਜੇ ਤੱਕ ਕਰ ਸਕਦੇ ਹੋ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ। ਤੁਹਾਨੂੰ ਕਿਵੇਂ ਦੀ ਵੀਡੀਓ ਲੱਗੀ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਕਰੋ। ਬਾਕੀ ਤੁਸੀਂ ਕਿਸ ਚੀਜ਼ 'ਤੇ ਬਾਰੇ ਵੀਡੀਓ, ਕਿਸ ਚੀਜ਼ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ, ਉਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਲਿਖੋ। ਅਸੀਂ ਤੁਹਾਨੂੰ ਉਹੀ ਚੀਜ਼ 'ਤੇ ਵੀਡੀਓ ਬਣਾ ਕੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ।
ਅਤੇ ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਮਲਚਿੰਗ ਕਰਕੇ ਗੋਭੀ ਦੀ ਖੇਤੀ ਕਿਵੇਂ ਕੀਤੀ ਜਾਂਦੀ ਹੈ, ਜਾਂ ਬੈੱਡਾਂ 'ਤੇ ਠੀਕ ਰਹਿੰਦੀ ਹੈ ਜਾਂ ਵੱਟਾਂ 'ਤੇ ਠੀਕ ਰਹਿੰਦੀ ਹੈ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ, ਵੇਟ ਕਰੋ। ਅਸੀਂ ਤੁਹਾਨੂੰ ਉਹਦੇ ਵਿੱਚ ਨਵੀਂ ਤਕਨੀਕ ਨਾਲ ਗੋਭੀ ਦੀ ਖੇਤੀ ਕਿਵੇਂ ਕੀਤੀ ਜਾਂਦੀ ਹੈ ਉਸ ਦੇ ਬਾਰੇ ਜਾਣਕਾਰੀ ਦੇਵਾਂਗੇ, ਤਾਂ ਕਿ ਗੁਡਾਈ ਦੀ ਲੋੜ ਨਾ ਪਵੇ, ਤੁਹਾਡਾ ਕੰਮ ਸੌਖਾ ਹੋ ਜਾਵੇ। ਧੰਨਵਾਦ।